ਸਾਡੀ ਬਹੁਤ ਹੀ ਪਿਆਰੀ ਇੱਕ ਸ਼ਖਸੀਅਤ ਪਰਮਿੰਦਰ ਜੀ ਜਿਹੜੇ ਕਿ ਮੀਨੋ ਗੋਇਲ ਜੀ ਦੀ ਸੰਸਥਾ ਦੇ ਨਾਲ ਜੁੜੇ ਹੋਏ ਸੀਗੇ ਸਮਾਜ ਸੇਵਕਾ ਸੀਗੇ ਔਰ ਭਜਨ ਕੀਰਤਨ ਵੀ ਕਰਦੇ ਸੀ ਬਹੁਤ ਪਿਆਰੀ ਰੂਹ ਸੀਗੀ ਉਹਨਾਂ ਦਾ ਸਰੀਰਕ ਤੌਰ ਤੇ ਇਸ ਦੁਨੀਆ ਚ ਚਲੇ ਜਾਣਾ ਤੇ ਬਸ ਉਹਨਾਂ ਲਈ ਸ਼ਰਧਾਂਜਲੀ ਅਰਪਿਤ ਕਰਨ ਆਏ ਸੀਗੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਬਠਿੰਡਾ ਨਿਵਾਸੀ ਬਠਿੰਡਾ ਦੇ ਇਲਾਕੇ ਸਾਰੇ ਜਿੰਨੇ ਵੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਅੱਜ ਮੈਂ ਆਈ ਸੀ ਕਿਥੇ ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਵਿੱਚ ਉਦੋਂ ਫਿਰ ਜਦੋਂ ਮੈਨੂੰ ਪਤਾ ਲੱਗਾ ਕਿ ਸਾਡੀ ਬਹੁਤ ਹੀ ਪਿਆਰੀ ਇੱਕ ਸ਼ਖਸੀਅਤ ਪਰਮਿੰਦਰ ਜੀ ਜਿਹੜੇ ਕਿ ਮੀਨੂ ਗੋਇਲ ਜੀ ਦੀ ਸੰਸਥਾ ਦੇ ਨਾਲ ਜੁੜੇ ਹੋਏ ਸੀਗੇ ਸਮਾਜ ਸੇਵਕਾ ਸੀਗੇ ਔਰ ਭਜਨ ਕੀਰਤਨ ਵੀ ਕਰਦੇ ਸੀ ਬਹੁਤ ਪਿਆਰੀ ਰੂਹ ਸੀਗੀ ਉਹਨਾਂ ਦਾ ਸਰੀਰਕ ਤੌਰ ਤੇ ਇਸ ਦੁਨੀਆ ਚ ਚਲੇ ਜਾਣਾ ਤੇ ਬਸ ਉਹਨਾਂ ਲਈ ਸ਼ਰਧਾਂਜਲੀ ਅਰਪਿਤ ਕਰਨਾ ਹੈ ਸੀਗੇ ਉਹਨਾਂ ਲਈ ਦੁਆ ਕਰਦੇ ਆ ਸੱਚੇ ਪਾਤਸ਼ਾਹ ਜਾਗਰਨ ਮੰਡਲੀਆਂ ਨੂੰ ਸਤਿਕਾਰ ਮਾਂ ਆਜ ਸ਼ਕਤੀ ਭਵਾਨੀ ਸ਼ੀ ਮਹਾਰਾਜ ਉਹਨਾਂ ਦੀ ਰੂਹ ਆਪਣੇ ਚਰਨਾਂ ਚ ਨਿਵਾਸ ਦੇਵੇ ਔਰ ਜਿੰਨੀਆਂ ਵੀ ਇੱਥੇ ਜਾਗਰਨ ਮੰਡਲੀਆਂ ਭਜਨ ਕੀਰਤਨ ਮੰਡਲੀਆਂ ਆਈਆਂ ਹੋਈਆਂ ਨੇ ਉਹਨਾਂ ਦਾ ਸਨਮਾਨ ਹੈਗਾ ਜਿਉਹਨਾਂ ਨੂੰ ਸਨਮਾਨ ਕਰਨ ਆਏ ਆ ਜੀ ਤੇ ਬਸ ਸਾਰਿਆਂ ਦੇ ਦਰਸ਼ਨ ਕਰਨ ਆਈ ਆ ਮੈਂ ਔਰ ਉਸ ਵਿਛੜੀ ਹੋਈ ਰੂਹ ਵਾਸਤੇ ਦੁਆ ਕਰਨ ਵਾਸਤੇ ਆਈ ਆ ਪ੍ਰਾਰਥਨਾ ਕਰਨ ਆਈ ਆ ਕਿ ਸੱਚੇ ਬਾਦਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ ਦੇਣ ਠੀਕ ਹੈ ਸਰਦੂਸ ਕੇ ਅੰਦਰ ਜੀ ਅਮਰ ਹੈਗੇ ਆ ਉਹਨਾਂ ਦੀ ਪੇਟਾ ਵੀ ਅਮਰ ਹੈ ਜਿੱਥੇ ਵੀ ਕੋਈ ਜਾਗਨ ਜਾਂ ਚੰਕੀ ਸੰਗੀਤਨ ਹੁੰਦਾ ਹੈ ਜਦੋਂ ਤੱਕ ਉਹਨਾਂ ਦੀ ਭੇਟ ਨਾ ਗਈ ਜੇ ਜਗਰਤਤਾ ਤੇ ਚੁੰਕੀ ਸੰਪੂਰਨ ਨਹੀਂ ਹੁੰਦੀ ਉਹਨਾਂ ਦੇ ਬਾਰੇ ਕੁਛ ਸਮਝ ਨਹੀਂ ਸਕਦੇ ਉਹਨਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਨਾ ਤੁਹਾਡੀਆਂ ਰੂਹਾਂ ਦੇ ਵਿੱਚ ਵਸਦੇ ਨੇ ਉਹ ਤੁਹਾਡੇ ਦਿਲਾਂ ਦੇ ਵਿੱਚ ਵਸਦੇ ਨਹੀਂ ਮੈਂ ਜੇ ਆਪਣੇ ਹਿਸਾਬ ਨਾਲ ਦੱਸਾਂ ਤਾਂ ਮੈਂ ਤਾਂ ਇਹੀ ਕਹਾਂਗੀ ਕਿ ਧਰਤੀ ਦੇ ਉੱਤੇ ਮੇਰੇ ਲਈ ਮੇਰਾ ਪ੍ਰਮਾਤਮਾ ਆਇਆ ਸੀ ਮੇਰਾ ਕ੍ਰਿਸ਼ਨ ਮੇਰਾ ਸ਼ਿਵ ਉਹ ਆਇਆ ਸੀਗਾ ਔਰ ਮੈਨੂੰ ਕਿਸੇ ਚੰਗੇ ਰਾਹ ਤੋਰ ਕੇ ਕੋਈ ਚੰਗੀਆਂ ਗੱਲਾਂ ਸਿਖਾ ਕੇ ਚਲੇ ਗਏ ਨਹੀਂ ਸਰੀਰਕ ਤੌਰ ਤੇ ਗਏ ਨੇ ਰੋਹਾਨੀ ਤੌਰ ਤੇ ਹਮੇਸ਼ਾ ਮੇਰੇ ਨਾਲ ਨੇ ਦੁਨੀਆ ਨੂੰ ਆਪਣੇ ਸੰਗੀਤ ਦੇ ਨਾਲ ਆਪਣੀ ਸ਼ਹਿਦ ਤੋਂ ਵੀ ਮਿੱਠੀ ਸੁਰੀਲੀ ਆਵਾਜ਼ ਦੇ ਨਾਲ ਲੋਕਾਂ ਦੇ ਦਿਲਾਂ 'ਚ ਠੰਡ ਪਾਉਣਾ ਆਇਆ ਸੀ ਕੰਨਾਂ ਨੂੰ ਤ੍ਰਿਪਤ ਕਰਨਾ ਆਇਆ ਸੀ ਆਪਣੇ ਸੁਰੀਲੇ ਸੰਗੀਤ ਦੇ ਨਾਲ ਔਰ ਇਹ ਕਹਾਂਗੇ ਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਸੰਗੀਤ ਦੇ ਵਿੱਚ ਪਰੋਈਆਂ ਤੇ ਲੋਕਾਂ ਨੂੰ ਦਿੱਤੀਆਂ ਨਵੇਂ-ਨਵੇਂ ਐਕਸਪੀਰੀਅੰਸ ਕੀਤੇ 뮤ਜ਼ਿਕ ਦੇ ਵਿੱਚ ਜਿਹੜੇ ਕਿ ਅੱਜ ਦੇ ਆਰਟਿਸਟਾਂ ਨੂੰ ਦਿੱਤੇ ਔਰ ਇੰਡਸਟਰੀ ਦੇ ਵਿੱਚ ਬਹੁਤ ਵੱਡੀ ਦੇਣ ਆ ਸਰਦਾਰ ਸਕੰਦਰ ਜੀ ਦੀ ਸਾਰੀ ਦੁਨੀਆ ਨੂੰ ਯਾਦ ਕਰਦੀ ਆ ਸਾਰੀ ਇੰਡਸਟਰੀ ਉਹਨਾਂ ਨੂੰ ਯਾਦ ਕਰਦੀ ਆ ਐਦਾਂ ਦੇ ਜਿਹੜੇ ਲੋਕ ਹੁੰਦੇ ਨੇ ਐਦਾਂ ਦੀਆਂ ਰੂਹਾਂ ਜਿਹੜੀਆਂ ਹੁੰਦੀਆਂ ਨੇ ਔਰ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ ਉਹ ਧਰਤੀ ਤੇ ਉਹਨਾਂ ਦਾ ਆਉਣਾ ਹੀ ਇਹ ਹੁੰਦਾ ਕਿ ਲੋਕਾਂ ਨੂੰ ਤ੍ਰਿਪਤ ਕਰਕੇ ਆਉਣਾ ਕੁਝ ਦੇ ਕੇ ਜਾਣਾ ਦੁਨੀਆ ਨੂੰ mohabbat ਦੇ ਕੇ ਜਾਣੀ ਉਹ ਪਿਆਰ ਨਾਲ ਭਰੇ ਹੋਏ ਸੀਗੇ ਉਹਨਾਂ ਦੇ ਅੰਦਰ ਇੰਨੀ ਕੁ ਮੁਹੱਬਤ ਸੀਗੀ ਜਿਹੜਾ ਵੀ ਕੋਈ ਉਹਨਾਂ ਨੂੰ ਮਿਲਦਾ ਸੀਗਾ ਨਰਾਸ਼ ਨਹੀਂ ਜਾਂਦਾ ਤੇ ਸਦੀਵੀਆਂ ਤੱਕ ਉਹਨਾਂ ਨੂੰ ਭੁੱਲਦਾ ਵੀ ਨਹੀਂ ਸੀਗਾ ਇੰਨੀ ਕੁ ਮੁਹੱਬਤ ਉਹ ਸਾਰਿਆਂ ਨੂੰ ਦੇ ਦਿੰਦੇ ਸੀਗੇ ਔਰ ਇਹ ਚੀਜ਼ ਗਵਾਏ ਕਿ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਸਾਰਿਆਂ ਨੇ ਹਰ ਥਾਂ ਤੇ ਜਿੱਥੇ ਵੀ ਮੈਂ ਜਾਨੀ ਆ ਉਹਨਾਂ ਦਾ ਜ਼ਿਕਰ ਹੁੰਦਾ ਹਰ ਲੋਕ ਆਮ ਪਬਲਿਕ ਜਿਹੜੀ ਉਹ ਵੀ ਸਾਰੇ ਪੁੱਛਦੇ ਨੇ ਉਹਨਾਂ ਦੀ ਗੱਲ ਕਰਦੇ ਨੇ ਉਹਨਾਂ ਦੇ ਦਿਲ ਭਰਦੇ ਨੇ ਉਹਨਾਂ ਨੂੰ ਯਾਦ ਕਰ ਕਰਕੇ ਤੇ ਇਹੀ ਆ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਆ ਦੁਨੀਆ 'ਚ ਨਾਮ ਬਣਾਉਣਾ ਇੱਕ ਵੱਖਰੀ ਗੱਲ ਆ ਦਿਲਾਂ ਦੇ ਵਿੱਚ ਨਾਮ ਬਣਾਉਣਾ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਰੂਹਾਨੀਅਤ ਦੇ ਤੌਰ ਤੇ ਉਹ ਬਹੁਤ ਵੱਡੀ ਗੱਲ ਆ ਸੋ ਉਹਨਾਂ ਨੇ ਰੂਹਾਂ ਦੇ ਵਿੱਚ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ ਸਰਦੂਲ ਸਿਕੰਦਰ ਜੈਸੀ ਮਹਾਨ ਅਸਤੀ ਦੀ ਕੋਈ ਯਾਦਗਾਰ ਬਣਨੀ ਚਾਹੀਦੀ ਹੈ ਇਹ ਮੈਨੂੰ ਲੱਗਦੀ ਹੈ ਯਾਦਗਾਰ ਬਣਨੀ ਚਾਹੀਦੀ ਹੈ ਪੰਜਾਬ ਦੇ ਵਿੱਚ ਬਿਲਕੁਲ ਬਣਨੀ ਚਾਹੀਦੀ ਆ ਜਿਹੜੀ ਅਸੀਂ ਆਪਣੇ ਪਰਿਵਾਰ ਵੱਲੋਂ ਉਹ ਤਾਂ ਅਸੀਂ ਜਿਵੇਂ ਉਹਨਾਂ ਦੀ ਕਬਰੇ ਮੁਬਾਰਕ ਹੈਗੀ ਆ ਜਿੰਨਾਂ ਕਿ ਸਾਡੇ ਸ਼ਰੀਅਤ ਦੇ ਮੁਤਾਬਿਕ ਅਸੀਂ ਕਰ ਸਕਦੇ ਆ ਕਿਉਂਕਿ ਕਈ ਚੀਜ਼ਾਂ ਦੀ ਬੰਦਸ਼ਾ ਹੁੰਦੀਆਂ ਨੇ ਹਰ ਕਮਿਊਨਿਟੀ ਦੇ ਵਿੱਚ ਕੁਝ ਕਾਨੂੰਨ ਹੁੰਦੇ ਨੇ ਜਿਦੇ ਕਰਕੇ ਅਸੀਂ ਉਹਨਾਂ ਕਾਨੂੰਨਾਂ ਦੀ ਉਲੰਘਣਾ ਨਹੀਂ ਕਰ ਸਕਦੇ ਹੁੰਦੇ ਜਿੰਨਾਂ ਕਸੀਂ ਉਹਦੇ ਹਿਸਾਬ ਦੇ ਨਾਲ ਕਾਨੂੰਨ ਦੇ ਹਿਸਾਬ ਦੇ ਹਿਸਾਬ ਦੇ ਨਾਲ ਇਸਲਾਮ ਦੇ ਕਾਨੂੰਨ ਦੇ ਹਿਸਾਬ ਨਾਲ ਉਹਦੇ ਹਿਸਾਬ ਨਾਲ ਉਹ ਕਬਰੇ ਮੁਬਾਰਕ ਬਣਾਈ ਆ ਰਾਜਸਥਾਨ ਤੋਂ ਸੰਗ ਮਰਮਰ ਦਾ ਪੱਥਰ ਲਿਜਾ ਕੇ ਉੱਥੋਂ ਦੇ ਕਾਰੀਗਰ ਆਏ ਸੀਗੇ 2 ਸਾਲ ਪਹਿਲਾਂ ਕਿ ਕਿੰਨਾ ਚਾਹਾਂਗੇ ਜੀ ਕਿਰਪਾ ਮਦਦ ਸੁਮਾਨ ਸੁਪੋਤਾ ਜੀ ਨੂੰ ਕਰਵਾਇਆ ਗਿਆ ਜੀ ਪਹਿਲਾਂ ਤਾਂ ਸਮਾਜ ਸੇਵੀ ਬੀਨੂ ਗੋਇਲ ਦਾ ਤੁਹਾਨੂੰ ਸਭ ਨੂੰ જય ਸ਼੍ਰੀ ਰਾਮ ਸਤਿ ਸ਼੍ਰੀ ਅਕਾਲ ਡਾਇਮੰਡ ਵੈਲਫੇਅਰ ਸੁਸਾਇਟੀ ਦੁਆਰਾ ਪਿਛਲੇ 20 ਸਾਲਾਂ ਤੋਂ ਲਗਾਤਾਰ ਵੱਖ-ਵੱਖ ਪ੍ਰੋਗਰਾਮ ਮਹਿਲਾਵਾਂ ਲਈ ਵੀ ਕਿਤੇ ਜਾਂਦੇ ਆ। ਔਰ ਸਾਡੇ ਨਾਲ ਪਿਛਲੇ 24 ਸਾਲਾਂ ਤੋਂ ਬਹੁਤ ਹੀ ਪੁਰਾਣੀ ਮੈਂਬਰ ਜੁੜੀ ਭੈਣ ਪਰਮਿੰਦਰ ਕੌਰ ਜਿਹੜੀ ਕਿ ਧਾਰਮਿਕ ਗਤੀਵਿਧੀਆਂ ਔਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਬਹੁਤ ਹੀ ਸਕਰੀਆ ਸੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲੈ ਕੇ ਉਹਨੇ ਕੰਮ ਕੀਤਾ ਡਾਇਮੰਡ ਵੈਲਫੇਅਰ ਸੈਟਰ ਸੁਸਾਇਟੀ ਦੇ ਬੈਨਰ ਥੱਲੇ ਅਸੀਂ ਮਿਲ ਕੇ ਬੜੇ ਜਿਹੜੇ ਹੈ ਉਪਰਾਲੇ ਕੀਤੇ ਮਹਿਲਾਵਾਂ ਨੂੰ ਜਰਡਨ ਦੇ ਉਹਨਾਂ ਨੂੰ ਸਸ਼ਕਤ ਕਰਨ ਦੇ ਤਾਂ ਅਚਾਨਕ ਉਸਦੀ ਰੂਹ ਸਾਨੂੰ ਵਿਛੋੜਾ ਦੇ ਗਈ ਉਹ ਇਸ ਦੁਨੀਆ ਚੋਂ ਸਾਨੂੰ ਇਹ ਜਿਹੜਾ ਅਲਵਿਦਾ ਕਹਿ ਗਈ ਲੇਕਿਨ ਉਹਦੀ ਜਿਹੜੀ ਜਿਹੜਾ ਉਹਦਾ ਮੈਸੇਜ ਹੈ ਜਿਹੜੀ ਉਹਦਾ ਮੁਸਕਰਾੰਦਾ ਚਿਹਰਾ ਹੈ ਉਹ ਹਮੇਸ਼ਾ ਹੀ ਸਾਡੀ ਸੰਸਥਾ ਦੇ ਮੈਂਬਰਾਂ ਦੇ ਵਿੱਚ ਉਸ ਤਰ੍ਹਾਂ ਹੀ ਉਹ ਅਮਰ ਰਹੇਗੀ ਤਾਂ ਉਸੇ ਯਾਦ ਦੇ ਵਿੱਚ ਉਸ ਨੂੰ ਸਮਰਪਿਤ ਇੱਕ ਪ੍ਰੋਗਰਾਮ ਅੱਜ ਰੱਖਿਆ ਗਿਆ ਜਿਦੇ ਵਿੱਚ ਕੀਰਤਨ ਤੇ ਜਾਗਰਣ ਮੰਡਲੀਆਂ ਜੋ ਵੀ ਡਿਸਟ੍ਰਿਕਟ ਬਠਿੰਡੇ ਦੀਆਂ ਨੇ ਅੱਜ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਪ੍ਰੇਮ ਗਰਭ ਜੀ ਜੋ ਕਿ ਸਮਾਜ ਸੇਵਕ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਖਾਸ ਕਰਕੇ ਐਮ ਕੇ ਮੰਨਾ ਜੀ ਜਿਨ੍ਹਾਂ ਨੇ ਆਯੋਜਨ ਕੀਤਾ ਪ੍ਰੋਗਰਾਮ ਦਾ ਸਾਰਿਆਂ ਦੇ ਪ੍ਰਯਾਸ ਦੇ ਨਾਲ ਅੱਜ ਇੱਥੇ ਅਮਰ ਨੂਰੀ ਜੋ ਕਿ ਪ੍ਰਸਿੱਧ ਗਾਇਕਾ ਵੀ ਨੇ ਫਿਲਮ ਐਕਟਰਸ ਵੀ ਨੇ ਔਰ ਮਾਤਾ ਦੀਆਂ ਪੇਟਾਂ ਔਰ ਬਾਣੀ ਦੇ ਬਹੁਤ ਹੀ ਅੱਛੇ-ਅੱਛੇ ਜਿਹੜੇ ਉਹਨਾਂ ਨੇ ਸ਼ਬਦ ਵੀ ਜਿਹੜੇ ਹੈ ਗਾਏ ਹੋਏ ਆ ਔਰ ਖਾਸ ਕਰਕੇ ਮੈਂ ਉਹਨਾਂ ਦੀਆਂ ਪੇਟਾਂ ਜ਼ਿਆਦਾ ਸੁਣੀ ਆ ਸਰਦੂਲ ਜੀ ਦੀਆਂ ਵੀ ਪੇਟਾਂ ਸੁਣੀ ਆ ਤਾਂ ਬੜਾ ਅੱਛਾ ਉਹ ਵੀ ਗਾਉਂਦੇ ਸੀ ਤਾਂ ਉਹ ਵੀ ਅੱਜ ਇੱਥੇ ਉਹਨਾਂ ਨੇ ਸ਼ਿਰਕਤ ਕੀਤੀ ਔਰ ਇਸ ਅਨਮੋਲ ਰੂਹ ਨੂੰ ਹੈ ਉਹਨਾਂ ਨੇ ਜਿਹੜੀ ਸ਼ਰਧਾਂਜਲੀ ਭੇਂਟ ਕੀਤੀ ਔਰ ਜਿੰਨੀਆਂ ਵੀ ਜਾਗਰਨ ਮੰਡਲੀਆਂ ਆਈਆਂ ਸੀ ਕੀਰਤਨ ਮੰਡਲੀਆਂ ਆਈਆਂ ਸੀ ਸਭ ਨੂੰ ਸਨਮਾਨਿਤ ਕੀਤਾ ਤਾਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜੋ ਵੀ ਇੱਥੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਲੰਮਾ ਹੋ ਗਿਆ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਚਿਕਾਰਾ ਜੋਤਾ ਵਾਲੀ ਦਾ ਬਹੁਤ ਸਾਰੇ ਦਰਬਾਰ ਕੀ ਜੈ ਓਮ ਨਵ ਪਰਵਤੀ ਪਤਾ ਹਰ ਹਰ ਮਹਾ ਦੇ ਬਿਟੀਆਂ ਸਾਡੀਆਂ ਬੈਠੀਆਂ ਨੇ ਕਿਉਂਕਿ ਜਿੱਥੇ ਸ਼ਕਤੀ ਹੁੰਦੀ ਆ ਉਹ ਪਰਿਵਾਰ ਉਹ ਸੰਸਥਾਵਾ ਉਹ ਦੇਸ਼ ਹਮੇਸ਼ਾ ਕਾਮਯਾਬੀਅਤ ਹੁੰਦੇ ਨੇ ਕਿਉਂਕਿ ਇਹਨੂੰ ਲక్ష్ਮੀ ਦਾ ਰੂਪ ਹੀ ਮੰਨਿਆ ਜਾਂਦਾ ਔਰਤ ਨੂੰ ਜਿਸ ਘਰ ਦੇ ਵਿੱਚ ਔਰਤ ਖੁਸ਼ ਆ ਉਸ ਘਰ ਦੀ ਬਹੁਤ ਬਰਕਤ ਆਉਂਦੀ ਆ ਜੋ ਇਨਸਾਨ ਔਰ ਉਹਦੀ ਕਦਰ ਕਰਦੇ ਨੇ ਚਾਹੇ ਉਹ ਮਾਂ ਦੇ ਰੂਪ ਚ ਹੋਵੇ ਧੀ ਦੇ ਰੂਪ ਚ ਹੋਵੇ ਭੈਣ ਦੇ ਰੂਪ ਚ ਹੋਵੇ ਕਿਸੇ ਵੀ ਰੂਪ ਦੇ ਵਿੱਚ ਆ ਉਹਦੀ ਕਦਰ ਕਰਨੀ ਉਹਦੀ ਇੱਜ਼ਤ ਕਰਨੀ ਉਸ ਇਨਸਾਨ ਨੂੰ ਬਹੁਤ ਸਿਖਰਾਂ ਤੇ ਲੈ ਜਾਂਦਾ ਹੈ ਗੱਲ ਕਰਾਂਗੇ ਆਪਾਂ ਪ੍ਰਮੇਂਦਰ ਜੀ ਬਾਰੇ ਜਿਹੜੀ ਕਿ ਬਹੁਤ ਹੀ ਪਿਆਰੀ ਸੁਚਨ ਜੀ ਬੜੀ ਪਵਿੱਤਰ ਰੂਹ ਸੀ ਕਿਉਂਕਿ ਪਰਮਾਤਮਾ ਹਮੇਸ਼ਾ ਚੰਗੇ ਕੰਮ ਵਾਲੀ ਚੰਗੀਆਂ ਰੂਹਾਂ ਨੂੰ ਚੁਣਦਾ ਹੈ ਅਸੀਂ ਜਿੰਨਾ ਮਰਜੀ ਕੋਈ ਵੀ ਇਨਸਾਨ ਦੁਨੀਆ 'ਚ ਜਿੰਨੀ ਮਰਜੀ ਕੋਸ਼ਿਸ਼ ਕਰ ਲਵੇ ਕਿ ਅਸੀਂ ਸੰਸਥਾਵਾਂ ਬਣਾ ਕੇ ਅਸੀਂ ਕੁਝ ਵੱਡਾ ਕਰ ਦਈਏ ਜਾਂ ਅਸੀਂ ਬਹੁਤ ਵੱਡੀ ਗੱਲ ਕਰ ਲਈਏ ਨਹੀਂ ਜਿੰਨੀ देर ਪ੍ਰਮਾਤਮਾ ਨੇ ਨਾ ਚੁਣਦਾ ਉਨੀ ਦੇਰ ਆਪਾਂ ਕੁਝ ਨਹੀਂ ਕਰ ਸਕਦੇ ਸਾਰੀ ਕਲਮ ਸਾਰੀ ਸਕ੍ਰਿਪਟ ਪ੍ਰਮਾਤਮਾ ਦੇ ਹੱਥ 'ਚ ਆ ਉਸ ਮਾ ਆਤਮਾ ਦੀ ਹੱਥ ਵਿੱਚ ਆ ਅਸੀਂ ਬੋਲਦੇ ਆ ਅਸੀਂ ਦੇਖਦੇ ਆ ਤੁਰਦੇ ਫਿਰਦੇ ਆ ਇਹ ਮਾਂ ਆਤਮਾ ਦੀ ਸ਼ਕਤੀ ਦੇ ਸਰਕਾਰ ਹੀ ਆ ਪਰ ਸਭ ਕੁਝ ਕਰਦੇ ਆ ਉਹਦੀ ਸ਼ਕਤੀ ਸਾਡੇ ਅੰਦਰ ਆ ਤਾਂ ਅਸੀਂ ਸਭ ਕੁਝ ਕਰਦੇ ਆ ਸੋ ਮੈਂ ਇਹੀ ਗੱਲ ਕਹਾਂਗੀ ਕਿ ਆਪਾਂ ਸੰਸਾਰ ਤੇ ਆਏ ਆ ਹਰੇਕ ਨੇ ਚਲੇ ਜਾਣਾ ਹੈ ਪੰਜਾਂ ਤੱਤਾਂ ਦਾ ਸਰੀਰ ਹੈ ਰੂਹ ਕਦੇ ਨਹੀਂ ਮਰਦੀ ਕਦੇ ਨਹੀਂ ਮਿਟਦੀ ਉਹਨੂੰ ਕੋਈ ਚੀਜ਼ ਪੈਦਾ ਨਹੀਂ ਹੋਈ ਜਿਹੜੀ ਉਹਨੂੰ ਖਤਮ ਕਰ ਦੇਵੇ ਕਿਉਂਕਿ ਇਹ ਪਰਮਾਤਮਾ ਦਾ ਉਹਦਾ ਅੰਸ਼ ਆ ਪਰਮਾਤਮਾ ਦੇ ਅੰਸ਼ ਨੂੰ ਕੋਈ ਖਤਮ ਨਹੀਂ ਕਰ ਸਕਦਾ ਹਾਂ ਇਹ ਉਹਦੀ ਇੱਕ ਲੀਲਾ ਹੈ ਸੱਚੇ ਪਾਤਸ਼ਾਹ ਦੀ ਉਸ ਮਹਾ ਸ਼ਕਤੀ ਦੀ ਬholen ਸ਼ੰਕਰ ਦੀ ਕਿ ਲੀਲਾ ਹੈ ਕਿ ਉਹਨਾਂ ਨੇ ਪੰਜਾਂ ਤੱਤਾਂ ਦਾ ਇੱਕ ਬੁੱਤ ਬਣਾ ਕੇ ਸ਼ਰੀਰ ਬਣਾ ਕੇ ਉਹਦੇ ਵਿੱਚ ਚਰੂ ਨੂੰ ਪਾਇਆ ਹੈ ਕਿਉਂ ਧਰਤੀ ਤੇ ਭੇਜਿਆ ਹੈ ਭੇਜਾ ਜਾ ਕੇ ਚੰਗੇ ਕੰਮ ਕਰਕੇ ਆ ਤੇ ਜਦੋਂ ਲੋਕ ਇੱਥੇ ਆਉਂਦੇ ਨੇ ਧਰਤੀ ਦੇ ਉੱਤੇ ਜਿਹੜਾ ਇਨਸਾਨ ਜੋ ਵਧੀਆ-ਵਧੀਆ ਕਰਮ ਕਰਦਾ ਹੈ ਉਹੀ ਲੇਖਾ ਜੁਖਾ ਤੁਹਾਡਾ ਅੱਗੇ ਜਾ ਕੇ ਹੋਣਾ ਹੈ ਹੋਰ ਕੁਝ ਵੀ ਨਹੀਂ ਤੁਸੀਂ ਇੱਥੇ ਕੀ ਖਾਦਾ ਕੀ ਪੀਤਾ ਕਿਹੜੀਆਂ ਗੱਡੀਆਂ ਲਈਆਂ ਵੱਡੀਆਂ-ਵੱਡੀਆਂ ਬ੍ਰਾਂਡਡ ਕੱਪੜੇ ਪਾਏ ਕਿੱਦੇ-ਕਿੱਦੇ ਪੈਸੇ ਕਮਾਏ ਕਿੰਨੇ-ਕਿੰਨੇ ਵੱਡੇ ਰੁੱਤਬੇ ਪਾਏ ਇਹ ਕਿਸੇ ਨੇ ਕੁਛ ਨਹੀਂ ਪਿੰਚਣਾ ਉੱਪਰ ਪ੍ਰਮਾਤਮਾ ਦੀ ਕਚਹਿਰੀ 'ਚ ਉਹਨੇ ਇਹ ਸਭ ਕੁਝ ਕੀਤਾ ਉਹਨੇ ਆ ਕੇ ਸੇਵਾ ਕੀਤੀ ਸਾਰਿਆਂ ਦੀ ਐਦਾਂ ਦੇ ਕਰਮ ਆਪਾਂ ਜਦੋਂ ਕਰਦੇ ਆ ਤਾ ਖੁਸ਼ੀ ਖੁਸ਼ੀ ਇਸ ਸੰਸਾਰ ਚ ਜਾਨਦੇ ਆ ਨਹੀਂ ਤਾਂ ਬਹੁਤ ਸਾਰੀਆਂ ਟੈਨਸ਼ਨਾਂ ਲੈ ਕੇ ਜਾਂਦੇ ਆ ਧੀਆਂ ਪੁੱਤਾਂ ਦੀਆਂ ਘਰਵਾਰ ਦੀਆਂ ਹੋਰ ਪਤਾ ਨਹੀਂ ਕਿੰਨੀਆਂ ਕ ਟੈਨਸ਼ਨਾਂ ਹਰ ਘਰ ਦੇ ਵਿੱਚ ਸਾਰੇ ਬੀਬੀਆਂ ਸਾਡੀਆਂ ਬੈਠੀਆਂ ਨੇ ਮਾਤਾਵਾ ਭੈਣਾ ਬੱਚੀਆਂ ਬੈਠੀਆਂ ਨੇ ਹਰ ਘਰ ਦੇ ਵਿੱਚ ਇੱਕ ਕਹਾਣੀ ਆ ਟੈਨਸ਼ਨ ਦੀ ਟੈਨਸ਼ਨ ਸਾਡੇ ਕੋਲ ਆ ਪਰ ਕਦੋਂ ਟੈਨਸ਼ਨ ਨਹੀਂ ਹੁੰਦੀ ਜਦੋਂ ਸਾਡੀ ਲਿਵ ਉਹਦੇ ਨਾਲ ਜੁੜ ਜਾਂਦੀ ਜਦੋਂ ਸੀ ਇਹ ਕਹਿੰਦੇ ਆ ਕੋਈ ਨਾ ਮਾਲਕ ਤੂੰ ਸਾਨੂੰ ਇਸ ਧਰਤੀ ਦੇ ਭੇਜਿਆ ਤੂੰ ਕਰਨਾ ਜੋ ਕੁਝ ਕਰਨਾ ਤੂੰ ਤੇਰੀ ਲੀਲਾ ਹੈ ਸਾਡੇ ਹੱਥ ਕੁਝ ਨਹੀਂ ਹੈਗਾ ਅਸੀਂ ਕੁਝ ਕਰਨਾ ਹੀ ਨਹੀਂ ਹੈਗਾ ਸレンダー ਕਰ ਦਿਓ ਹੱਥ ਚੱਕ ਦੇ ਉੱਤੇ ਵੀ ਵਸਤੂ ਹੀ ਕਰਨਾ ਜੋ ਕੁਝ ਕਰਨਾ ਤੁਹਾਨੂੰ ਕਦੇ ਕੋਈ ਟੈਨਸ਼ਨ ਨਹੀਂ ਹੋਊਗੀ ਤੁਹਾਡੇ ਆਪਣੇ ਆਪ ਕੰਮ ਵੀ ਬਣਨੇ ਸ਼ੁਰੂ ਹੋ ਜਾਣੇ ਆ ਜਿਹੜੀਆਂ ਰੁਕਾਵਟ ਤੁਹਾਡੇ ਕੰਮਾਂ 'ਚ ਪੈ ਗਈ ਸੀ ਉਹ ਵੀ ਬਣਨਗੇ ਕਿੱਦਾਂ ਬਣਨਗੇ ਤੁਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ ਆਪਣੇ ਮਾਪਿਓ ਦੀ ਸੇਵਾ ਕਰੋ ਸੱਸ ਸੋਹਰੇ ਦੀ ਸੇਵਾ ਕਰੋ ਬੱਚਿਆਂ ਨੂੰ ਸਤਿਕਾਰ ਦਿਓ ਜਿਹੜੀਆਂ ਘਰ ਦੇ ਵਿੱਚ ਧਿਆਨਾ ਜਨਮ ਹੁੰਦਾ ਹੈ ਮੱਥੇ ਤੂੜੀ ਨਾ ਪਾਓ ਕਿ ਸਾਡੇ ਘਰੇ ਕੁੜੀ ਜੰਮ ਗਈ ਉਹਦਾ ਸਤਕਾਰ ਕਰੋ ਲక్ష్ਮੀ ਉਹ ਦੇਵੀ ਦਾ ਰੂਪ ਆ ਤੁਸੀਂ ਬਹੁਤ ਕਿਸਮਤ ਵਾਲੇ ਭਾਗਾ ਵਾਲੇ ਆ ਜਦੋਂ ਤੁਹਾਡੇ ਘਰ ਦੇ ਵਿੱਚ ਇੱਕ ਨੰਨੀ ਪਰੀ ਇੱਕ ਬੱਚੀ ਜਨਮ ਲੈ ਗਈ ਆ ਪਰਲੇ ਪਾਸੇ ਅੱਜ ਮੈਂ ਹਨੂਰੀ ਦੀਦੀ ਕੀ ਰਖ ਚਰਨਾਂ ਦੇ ਕੋਲ ਰਖ ਚਰਨ ਰਖ ਚਰਨ ਟੋਲੇ ਉਹ ਸਾਰੇ ਸਭ ਨੂੰ ਤਿਆਰ ਆ ਜੀ ਪਰਿਵਾਰ ਨੇ ਟੋਲੇ ਨਸ ਟੋਲ ਕੀ ਅੱਜ ਫਿਰ ਕਿਹੜੇ ਕਿਹੜੇ ਨਾਲ ਮੰਡਲੀ ਕਿਤੇ ਸਾਡੇ ਕੋਲ ਕਿਹੜੇ ਮੰਡਲੀ ਸਾਰੇ ਸਾਰੇ ਬੈਠੇ ਆਏ ਅਸੀਂ ਵੀ ਮਰੀਦ ਆ ਉਹਨਾਂ ਦੇ ਅਸੀਂ ਵੀ ਕਿਉਂਕਿ ਸਤੂਲ ਸਕੰਦਰ ਜੀ ਦੀ ਜੀ ਉਹਨਾਂ ਨੇ ਗਾਇਆ ਉਹ ਨਹੀਂ गा ਸਕਦੇ ਆਪਾਂ ਉਹਨਾਂ ਦਾ ਗਾਣਾ ਬਹੁਤ ਵੱਡਾ ਸੀ ਤਾਂ ਮੇਰੇ ਲਈ ਤਾਂ ਉਹ ਕ੍ਰਿਸ਼ਨ ਪੁਗਾਂ ਦੀ ਮੁਰਲੀ ਸੀ ਇਸ ਮੰਦਰ ਦੇ ਵਿੱਚ ਉਹਨਾਂ ਦੀਆਂ ਭੇਟੇ ਗੋਈ ਦੀ ਸੀ ਮਹਾਰਾ ਦਾ ਡਬਲ ਸੀ ਜੀ ਜੋ ਉਹਨਾਂ ਦਲਦਮ ਤੇ ਸਵਾਣੀਆਂ ਨੇ ਉਹਨਾਂ ਨੇ ਗੰਗਾ ਗਾਇਆ ਹੈ ਸਾਡੇ ਸਾਡੇ ਦੀ ਚਰਨਾ ਦਾ ਪਿਆਰ ਮਾਈ ਮੈਨੂੰ ਦੇਖ ਲੈ